ਕਿਹੜੀ ਟੈਕਨੋਲੋਜੀ ਜਿਹੜੀ ਸਾਡੀ ਯੂਜ਼ ਹੋ ਰਹੀ ਹੈ, ਫੌਜ ਕਰ ਰਹੀ ਹੈ, ਉਹਦੇ ਬਾਰੇ ਬੱਚਿਆਂ ਨੂੰ ਅਵੇਅਰਨੈਸ ਕਰਾਈ ਜਾਵੇ। ਤੋ ਇਹਦਾ ਮੰਤਵ ਸੀਗਾ। ਦੂਸਰਾ, ਸਾਡੇ ਸਬਜੈਕਟ ਦਾ ਜਿਹੜਾ ਹੈਗਾ Defence and National Security Studies, ਉਹਦੇ ਬਾਰੇ ਵੀ ਲੋਕਾਂ ਨੂੰ ਪਤਾ ਲੱਗੇ, ਇਸ ਕਾਈਂਡ ਦੀ ਜਿਹੜੀ ਪੜ੍ਹਾਈ ਹੁੰਦੀ ਹੈ ਇੱਥੇ।
ये है I N S Delhi. इसका क्लास है डिस्ट्रॉयर। इसके अंदर ज़्यादातर आर्मामेंट्स हैं और ये यूज़ की जाती है वॉर्स के टाइम। इसके अंदर आठ ब्रह्मोस मिसाइल है जो सरफेस टू सरफेस अटैक कर सकती है और इसके अंदर थर्टी टू बैराक मिसाइल्स हैं जो सरफेस टू एयर अटैक कर सकती हैं और two R B U six thousand submarine launchers हैं जो डायरेक्ट सबमरीन्स को अटैक कर सकते हैं।
जी, ये आरसी मॉडल है, रेडियो कंट्रोल, रेडियो नेविगेशन पे काम करता है। इसको हम रिमोट से कंट्रोल कर सकते हैं। फाइव किलोमीटर रेडियस तक उड़ता है। बाकी जी, एनसीसी एयर विंग में ये एक हॉबी है।
ਤੇ ਉਹਦਾ ਨਾਮ ਵੀ ਦੱਸਿਆ ਬਾਈ ਨੂੰ, ਨੋਟ ਕਰਾਇਆ ਵੀ ਤੁਸੀਂ ਉਹ ਯੂਜ਼ ਕਰੋ, ਉਹਦੇ ਨਾਲ ਨਹੀਂ ਅੰਦਰ ਜਾਂਦੇ, ਜਿਹੜੀ ਅੱਥਰੂ ਗੈਸ ਹੁੰਦੀ ਆ।
ਹੂੰ ਅੱਥਰੂ ਗੈਸ ਬੜੀ ਚੜ੍ਹਦੀ ਰਹੀ ਨਾ ਕਿਸਾਨਾਂ ਦੇ।
ਹਾਂ, ਉਹ ਮੋਰਚਾ ਲਾਗੂ ਅਜੇ ਵੀ ਚੱਲ ਰਿਹਾ ਸਾਰਾ।
ਤੇ ਫੌਜੀਆਂ ਕੋਲੇ ਉਹ ਵੀ ਢੰਗ ਸਿੱਖਣ ਆ ਰਹੇ, ਕਿਸਾਨ ਆਪਦਾ ਢੰਗ ਸਿੱਖ ਰਿਹਾ ਹੈ।
ਹਾਂ ਹਾਂ, ਸਾਰੇ ਸਾਰੇ ਪਹੁੰਚਿਆ ਖੁੱਲਾ।
Department of Defence and National Security ਦੇ ਵੱਲੋਂ ਇੱਕ ਪੰਜਾਬ ਯੂਨੀਵਰਸਿਟੀ ਦੇ ਵਿੱਚ ਪ੍ਰੋਗਰਾਮ ਹੈ ਜਿਹੜਾ ਕਰਵਾਇਆ ਜਾ ਰਿਹਾ, ਔਰ ਇਸ ਪ੍ਰੋਗਰਾਮ ਦੇ ਵਿੱਚ ਵੈਪਨ ਆ ਜਿਹੜੇ Indian Army ਕੋਲੇ ਹਥਿਆਰ ਨੇ, ਉਹਨਾਂ ਨੂੰ ਜਿਹੜਾ ਦਿਖਾਇਆ ਜਾ ਰਿਹਾ ਯੰਗ ਜਨਰੇਸ਼ਨ ਨੂੰ, ਤਾਂ ਕਿ ਯੰਗ ਜਨਰੇਸ਼ਨ ਆ ਜਿਹੜੀ ਦੇਸ਼ ਦੀ ਆਰਮੀ ਦੇ ਨਾਲ ਕਨੈਕਟ ਕਰ ਸਕੇ। ਤਾਂ ਵੈਪਨ ਅਸੀਂ ਇਕੱਲਾ ਇਕੱਲਾ ਤੁਹਾਨੂੰ ਜ਼ਿਆਦਾ ਕਲੋਜ਼ਲੀ ਨਹੀਂ ਦਿਖਾ ਪਾਵਾਂਗੇ, ਕਿਉਂਕਿ ਜਿਹੜਾ ਸਿਕਿਉਰਿਟੀ ਦੇ ਕਾਰਨਾਂ ਕਰਕੇ ਜਿਹੜਾ ਹੁਣ ਜਿਹੜਾ ਉਹ ਨਹੀਂ ਦਿਖਾਇਆ ਜਾ ਸਕਦਾ। ਪਰ ਤੁਸੀਂ ਦੇਖ ਸਕਦੇ ਹੋ, ਇਹ ਆਰਮੀ ਦੇ ਵੱਡੇ ਜਿਹੜੇ ਹਥਿਆਰ ਨੇ ਉਹ ਇੱਥੇ ਜਿਹੜਾ ਕਨੈਕਟ ਕਰਨ ਦੇ ਲਈ ਜਿਹੜਾ ਲੋਕਾਂ ਦੇ ਨਾਲ, ਨਵੀਂ ਜਨਰੇਸ਼ਨ ਦੇ ਨਾਲ, ਤਾਂ ਉਹ ਜਿਹੜਾ ਇੱਥੇ ਲਗਾਏ ਗਏ ਨੇ ਦਿਖਾਉਣ ਦੇ ਲਈ, ਤਾਂ ਕਿ ਜਿਹੜੀ ਨਵੀਂ ਜਨਰੇਸ਼ਨ ਨੂੰ ਆ ਉਹ ਦਿਖਾਇਆ ਜਾ ਸਕੇ ਕਿ ਆਰਮੀ ਦੀ ਆਰਮੀ ਦੇ ਕੋਲੇ ਕਿਸ ਤਰ੍ਹਾਂ ਦੇ ਹਥਿਆਰ ਨੇ ਜਿਹੜਾ ਡਿਫੈਂਸ ਦੇ ਲਈ, ਜਿਹੜਾ ਟਾਕਰਾ ਕਰਨ ਦੇ ਲਈ, ਔਰ ਜਿਹੜਾ ਉਹ ਤਾਂ ਕਿ ਉਹਦੇ ਨਾਲ ਨਵੀਂ ਜਨਰੇਸ਼ਨ ਆ ਜਿਹੜੀ ਕਨੈਕਟ ਕਰ ਸਕੇ। ਤਾਂ ਇਹ ਇੱਕ ਛੋਟਾ ਜਿਹਾ ਪ੍ਰੋਗਰਾਮ ਹੈ, ਪਰ ਆਰਮੀ ਦੇ ਜਿਹੜਾ ਇੱਕ ਬਹੁਤ ਵੱਡੀ ਅਹਿਮੀਅਤ ਰੱਖਦਾ, ਕਿਉਂਕਿ ਜਿਹੜੇ ਤਾਂ ਕਿ ਜਿਹੜਾ ਜਿਹੜੀ ਨਵੀਂ ਜਨਰੇਸ਼ਨ ਹੈ ਜਾਂ ਜਿਨ੍ਹਾਂ ਦਾ ਆਰਮੀ ਦੇ ਨਾਲ, ਫੌਜ ਦੇ ਨਾਲ ਕੋਈ ਸੰਬੰਧ ਨਹੀਂ ਹੈ, ਤੇ ਉਹਨਾਂ ਨੂੰ ਫੌਜ ਦੀ ਵਰਕਿੰਗ ਦੇ ਲਈ ਕਿ ਇਸ ਤਰ੍ਹਾਂ ਦੇ ਹਥਿਆਰਾਂ ਦੇ ਨਾਲ ਫੌਜ ਇਸ ਤਰ੍ਹਾਂ ਜਿਹੜਾ ਕੰਮ ਆ ਉਹ ਕਰਦੀ ਆ। ਔਰ ਇਹ ਸਾਰੇ ਟੈਕਨੀਕਲ ਤੇ ਜਿਹੜੇ ਵੱਡੇ ਹਥਿਆਰ ਨੇ, Indian Army ਕੋਲੇ ਜਿਹੜੇ ਵੀ ਹਥਿਆਰ ਆ, ਇਹ ਉਹਨਾਂ ਦੇ ਵੱਲੋਂ ਵਰਤੇ ਜਾਂਦੇ ਆ। ਇੰਡੀਆ ਮੇਡ ਵੀ ਬਹੁਤ ਸਾਰੇ ਹਥਿਆਰ ਨੇ ਇੱਥੇ, ਔਰ ਰਸ਼ੀਅਨ ਜਿਹੜੇ ਮੇਡ ਉਹ ਵੀ ਹਥਿਆਰ ਆ ਜਿਹੜੇ ਇੱਥੇ ਹੈਗੇ ਨੇ। ਜਿਸ ਤਰ੍ਹਾਂ ਇੱਥੇ ਨੌਜਵਾਨ ਇਸ ਤਰ੍ਹਾਂ ਕਨੈਕਟ ਕਰ ਰਹੇ ਨੇ, ਇਹ ਜਿਹੜੇ ਦੇਖ ਰਹੇ ਨੇ ਬੰਕਰ ਦੇ ਵਿੱਚ ਜਾ ਕੇ ਕਿ ਕਿਸ ਤਰੀਕੇ ਦੇ ਨਾਲ ਆ ਜਿਹੜਾ ਹਥਿਆਰ ਆ, ਜਾਂ ਡਿਫੈਂਸ ਕਰਨਾ, ਤੇ ਇਹ ਫੌਜੀ ਵੀਰ ਦੇ ਵੱਲੋਂ ਜਿਹੜਾ ਦੱਸਿਆ ਜਾ ਰਿਹਾ ਕਿ ਇਸ ਤਰ੍ਹਾਂ ਤੁਸੀਂ ਕਰਨਾ। ਤੇ ਇਹ ਫੋਟੋਆਂ ਖਿ- ਖਿਚਾਉਣ ਵੀ ਆ ਰਹੀ ਹੈ ਨਵੀਂ ਜਨਰੇਸ਼ਨ ਇੱਥੇ। ਤੇ ਬਾਈ ਅ, ਕਿਵੇਂ ਫਿਰ ਜਾਣਕਾਰੀ ਲੱਗੀ, ਤੁਸੀਂ ਤੁਹਾਨੂੰ ਸਿੱਖ ਕੇ ਆਏ ਹੋ ਬੰਦੂਕ ਚਲਾਉਣੀ?
ਹਾਂਜੀ, ਬਹੁਤ ਵਧੀਆ ਜੀ, ਵੀਰ ਦੱਸ ਰਹੇ ਨੇ ਸਾਰਾ ਕੁਝ, ਜਿਹੜਾ ਕਿਵੇਂ ਕਿਵੇਂ ਫੜਨੀ ਹੈ, ਕਿੱਥੇ ਇਹਦਾ ਐਂਗਲ ਹੋਣਾ ਚਾਹੀਦਾ, ਕਿੱਥੇ ਨਿਸ਼ਾਨਾ ਲਾਉਣਾ ਆਪਾਂ ਨੇ, ਸਾਰਾ ਕੁਝ ਸਮਝਾ ਰਹੇ ਨੇ ਕੋਲੇ ਖੜ੍ਹ ਕੇ।
ਹੂੰ ਹੂੰ ਸਾਰੇ ਹਥਿਆਰ ਦੇਖੇ ਨੇ ਅੱਜ ਜਿਹੜੇ ਤੁਸੀਂ ਦਿਖਾਏ?
ਹਾਂਜੀ, ਸਾਰੇ ਦੇਖੇ ਨੇ ਜੀ, ਬਹੁਤ ਵਧੀਆ ਐਗਜੀਬਿਸ਼ਨ ਲਾਈ ਹੈ Indian Army ਨੇ।
ਹੂੰ ਲੱਗ ਕਰਦੇ ਹੋ ਕਨੈਕਟ ਕਿ ਕਿਸ ਤਰ੍ਹਾਂ Indian Army ਕਿਹੜੇ ਹਥਿਆਰ ਵਰਤਦੀ ਹੈ, ਕਿਵੇਂ ਉਹਨਾਂ ਦੀ ਵਰਕਿੰਗ ਹੈ, ਹਨਾ?
ਜਿਵੇਂ ਉਹ ਵੀਰ ਆਇਆ ਸੀ, ਕਿਸਾਨ ਅੰਦੋਲਨ 'ਤੇ ਆਏ ਸੀ, ਉਹ ਮਾਸਕ ਬਾਰੇ ਪੁੱਛ ਰਹੇ ਸੀ। ਮਾਸਕ ਜਿਹੜਾ ਅਸੀਂ ਲਾਇਆ ਸੀ ਉਹਦੇ ਵਿੱਚ ਧੂੰਆਂ ਵੜ ਜਾਂਦਾ, ਫਿਰ ਉਹਨੇ ਦਿਖਾਇਆ ਵੀ ਜਿਹੜੇ ਟਰਬਨ ਪਹਿਨਦੇ ਨੇ ਉਹਨਾਂ ਵਾਸਤੇ ਅਲੱਗ ਤੋਂ ਮਾਸਕ ਆਉਂਦਾ, ਅਤੇ ਉਹਦਾ ਨਾਮ ਵੀ ਦੱਸਿਆ, ਬਾਈ ਨੂੰ ਨੋਟ ਕਰਾਇਆ ਵੀ ਤੁਸੀਂ ਉਹ ਯੂਜ ਕਰੋ, ਉਹਦੇ ਨਾਲ ਨਹੀਂ ਅੰਦਰ ਜਾਂਦੇ ਜਿਹੜੀ ਅੱਥਰੂ ਗੈਸ ਹੁੰਦੀ ਆ।
ਹੂੰ ਅੱਥਰੂ ਗੈਸ ਬੜੀ ਚੜ੍ਹਦੀ ਰਹੀ ਨਾ ਕਿਸਾਨਾਂ ਤੇ,
ਹਾਂ, ਉਹ ਮੋਰਚਾ ਲਾਗੂ ਅਜੇ ਵੀ ਚੱਲ ਰਿਹਾ ਸਾਰਾ ਕੁਛ।
ਤੇ ਫੌਜੀਆਂ ਕੋਲੇ ਉਹ ਵੀ ਢੰਗ ਸਿੱਖਣ ਆ ਰਹੇ ਆ, ਕਿਸਾਨ ਆਪਦਾ ਢੰਗ ਸਿੱਖ ਰਿਹਾ ਹੈ, ਤੇ ਤੁਸੀਂ ਉਹ ਵੀ ਢੰਗ ਸਿੱਖ ਲਿਆ ਵੀ ਗੈਸ ਕਿਵੇਂ ਰੋਕਣੀ ਆ।
ਹਾਂ, ਸਾਰੇ ਸਾਰੇ ਪਹੁੰਚਿਆ ਖੁੱਲ੍ਹਾ। ਹਾਂ ਹਾਂ, ਜ਼ਰੂਰ ਭਾਈ, ਬਾਕੀ ਬਹੁਤ ਵੀਰਾ ਬਹੁਤ ਸੋ- ਵਧੀਆ ਸਮਝਾ ਰਹੇ ਨੇ ਸਾਰੇ।
ਹੂੰ ਦੇਸ਼ ਦੀ ਚਲੋ ਇਹ ਸੋਲਜਰ ਨੇ ਹਨਾ, ਰੱਖਿਆ ਦੇ ਵਿੱਚ ਤੈਨਾਤ ਨੇ, ਹਥਿਆਰ ਵਧੀਆ ਕਨੈਕਟ ਕਰ ਪਾਏ ਹੋ ਤੁਸੀਂ ਇੱਥੇ ਪਹੁੰਚ ਕੇ।
ਹਾਂਜੀ, ਬਹੁਤ ਵਧੀਆ ਲੱਗੇ ਇੱਥੇ ਆ ਕੇ। ਬਾਕੀ ਪੁਸਤਕ ਮੇਲਾ ਲੱਗਿਆ ਹੋਇਆ, ਨਾਲ ਦੋਸਤ ਆਏ ਨੇ, ਪੁਸਤਕ ਦੀਆਂ ਕਿਤਾਬਾਂ ਖਰੀਦ ਵੀ ਰਹੇ ਆ, ਵੇਚ ਵੀ ਰਹੇ ਆ, ਦੋਨੇ ਕੰਮ ਕਰ ਰਹੇ ਆ।
ਕਿਤਾਬ ਤੇ ਹਥਿਆਰ ਦਾ ਵੀ ਵੱਡਾ ਸੁਮੇਲ ਹੈ। ਬੁਲਾਓ, ਆਪਾਂ ਗੱਲ ਕਰਦੇ ਹਾਂ ਤੁਹਾਡੇ ਦੋਸਤਾਂ ਨਾਲ। ਬਾਈ, ਕਿਤਾਬ ਤੇ ਹਥਿਆਰ ਦਾ ਵੀ ਵੱਡਾ ਸੁਮੇਲ ਹੈ। ਅੱਜ ਤਾਂ ਪੰਜਾਬ ਯੂਨੀਵਰਸਿਟੀ 'ਚ ਹਥਿਆਰ ਵੀ ਨੇ ਤੇ ਕਿਤਾਬਾਂ ਵੀ ਪਹੁੰਚੀਆਂ ਹੋਈਆਂ ਨੇ, ਹਨਾ?
ਬਿਲਕੁਲ ਜੀ ਬਿਲਕੁਲ। ਅਸੀਂ ਅਸਲ ਦੇ ਵਿੱਚ ਆਏ ਸੀਗੇ ਯੂਨੀਵਰਸਿਟੀ ਘੁੰਮਣ ਦੇ ਲਈ, ਘੁੰਮਣ ਦੇ ਲਈ ਮਤਲਬ ਇੱਥੇ ਲਾਇਬ੍ਰੇਰੀ ਦੇ ਵਿੱਚ ਆਉਣ ਦੇ ਲਈ ਵੀ ਦੇਖਿਆ ਜਾਵੇ ਥੋੜ੍ਹਾ ਜਿਹਾ ਵੀ ਲਾਇਬ੍ਰੇਰੀ ਕਿਵੇਂ ਦੀ ਜਾਂ ਇੱਥੋਂ ਹੈ ਕਿਹੋ ਜਿਹਾ ਮਾਹੌਲ।
ਹੂੰ
ਤਾਂ ਉਹਦੇ ਸਾਨੂੰ ਪਤਾ ਲੱਗਿਆ ਵੀ ਇੱਥੇ ਇਹ ਪ੍ਰਦਰਸ਼ਨੀ ਜਿਹੜੀ ਲੱਗੀ ਹੋਈ ਹੈ, ਤਾਂ ਅਸੀਂ ਸੋਚਿਆ ਵੀ ਚਲੋ ਆਪਾਂ ਦੇਖ ਲਈਏ, ਹੈ ਨਾ। ਤਾਂ ਇੱਥੇ ਬਹੁਤ ਵਧੀਆ ਦੱਸ ਰਹੇ ਆ ਹਰ ਇੱਕ ਚੀਜ਼ ਨੂੰ ਵੀ ਕਿਹੜੀ ਚੀਜ਼ ਕਿੰਨੀ ਮਾਰ ਕਰਦੀ ਜਾਂ ਕੀ ਗੱਲਬਾਤ ਆ ਸਾਰੇ ਕਾਸੇ।
ਹੂੰ ਬਿਲਕੁਲ ਜੀ। ਤਾਂ ਇਹ ਬੰਕਰ ਹੈ ਜੀ, ਇਸ ਤਰ੍ਹਾਂ ਜਿਹੜਾ ਇਹ ਬੰਕਰ ਸਪੈਸ਼ਲ ਨੌਜਵਾਨ ਇਹਦੇ ਨਾਲ ਜ਼ਿਆਦਾ ਕਨੈਕਟ ਕਰ ਪਾ ਰਹੇ ਨੇ, ਕਿਉਂਕਿ ਜਿਹੜਾ ਇਹ ਥੋੜਾ ਜਿਹਾ ਅਲਾਓ ਕੀਤਾ ਹੋਇਆ ਇੱਥੇ ਫੋਟੋਗ੍ਰਾਫੀ ਵਗੈਰਾ ਨੂੰ, ਕਿਉਂਕਿ ਫੋਟੋਆਂ ਫਾਟੋਆਂ ਦਾ ਸਾਰਿਆਂ ਨੂੰ ਸ਼ੌਂਕ ਹੁੰਦਾ। ਤਾਂ ਇਹ ਗਨ ਹੈ ਜਿਹੜੀ, ਤੇ ਥੱਲੇ ਡਿਫੈਂਸ ਬਣਿਆ ਹੋਇਆ, ਔਰ ਇਹ ਡਿਫੈਂਸ ਰੋਕਣ ਦੇ ਲਈ ਹੈ ਕਿ ਅੱਗੋਂ ਜੇ ਕੋਈ ਗੋਲੀ, ਬੰਕਰ ਆਮ ਤੌਰ ਤੇ ਜਿਹੜਾ ਡਿਫੈਂਸ ਕਰਕੇ ਜਿਹੜਾ ਸਮੇਂ-ਸਮੇਂ ਤੇ ਬਹੁਤ ਸਾਰੇ ਬੰਕਰਾਂ ਤੇ ਜਿਹੜੀ ਸੁਰੱਖਿਆ ਸਿਕਿਉਰਿਟੀ ਰਾਖੀ ਆ ਜਿਹੜੀ ਉਹ ਵੀ ਕੀਤੀ ਜਾਂਦੀ ਹੈ। ਤਾਂ ਗਨ ਆ ਇਹ, ਔਰ ਇਹ ਇਸ ਤਰੀਕੇ ਦੇ ਨਾਲ ਜਿਹੜਾ ਇੱਥੇ ਜਿਹੜੇ ਨੌਜਵਾਨ ਆ ਫੋਟੋਆਂ ਕਰਵਾ ਰਹੇ ਨੇ, ਔਰ ਜਿਹੜਾ ਇੱਥੇ ਸੈਲਫੀਆਂ ਖਿੱਚ ਖਿੱਚ ਕੇ ਜਿਹੜਾ ਜਾ ਰਹੇ ਨੇ, ਔਰ ਇਹ ਜਿਹੜਾ ਇੱਕ ਖੁਸ਼ੀ ਵੀ ਉਹਨਾਂ ਨੂੰ ਮਿਲ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਆਰਮੀ ਦੇ ਇਹ ਇੱਕ ਦਾਇਰੇ ਦੇ ਵਿੱਚ ਨੇ, ਆਰਮੀ ਦੇ ਨਾਲ ਕਨੈਕਟ ਕਰ ਪਾ ਰਹੇ ਨੇ। ਸਾਡੇ ਨਾਲ ਐਨਸੀਸੀ ਤੋਂ ਸ਼ਰੂਤੀ ਨੇ, ਔਰ ਇਹਨਾਂ ਕੋਲ ਇੰਡੀਅਨ ਨੇਵੀ ਦੇ ਕੁਝ ਇਕਵਿਪਮੈਂਟਸ ਹੈਗੇ ਨੇ, ਸਮੁੰਦਰੀ ਜਹਾਜ਼ ਦਾ ਮਾਡਲ ਹੈ ਜੀ ਇਹ?
जी, ये इंडियन नेवल शिप का मॉडल है। एग्जैक्टली इंडियन नेवल शिप्स ऐसी ही दिखती है। ये है I N S Delhi, इसका क्लास है डिस्ट्रॉयर। इसके अंदर ज़्यादातर आर्मामेंट्स हैं और ये यूज़ की जाती है वॉर्स के टाइम। इसके अंदर आठ ब्रह्मोस मिसाइल है तो सरफेस टू सरफेस अटैक कर सकती है और इसके अंदर थर्टी टू बैराक मिसाइल्स हैं जो सरफेस टू एयर अटैक कर सकती हैं और two R B U six thousand submarine launchers हैं जो डायरेक्ट सबमरीन्स को अटैक कर सकते हैं। इसके अंदर दो फनल्स हैं जो कि एक्ट करती हैं एज एन एग्जॉस्ट, ताकि फ्यूम्स बाहर आ जाए शिप के। और इसके अंदर हेलीकॉप्टर हंगार है जो कि कैपेबल है दो सी किंग हेलीकॉप्टर्स एकोमोडेट करता है।
ਹੂੰ ਔਰ ਇਹਦੀ ਸਮੁੰਦਰ 'ਚ ਰਹਿਣ ਦੀ ਕਿੰਨੀ ਸ਼ਮਤਾ ਹੈਗੀ ਹੈ, ਕਿੰਨੀ ਦੇਰ ਤੱਕ ਇਹ ਸਮੁੰਦਰ ਦੇ ਵਿੱਚ ਰਹਿੰਦਾ, ਕਿੰਨਾ ਫਿਊਲ ਕੰਜ਼ਿਊਮ ਕਰਦਾ ਹੈ ਜਾਂ ਹੋਰ ਇਹਦੀਆਂ ਵਿਸ਼ੇਸ਼ਤਾਵਾਂ?
ये पैंतालीस डेज तक की इसकी एंड्योरेंस है। विदाउट फ्यूल ये पैंतालीस डेज तक चल सकती है इन सी।
ਵਿਦਆਊਟ ਫਿਊਲ ਸਮੁੰਦਰ ਦੇ ਵਿੱਚ ਪੰਤਾਲੀ ਡੇ ਦਾ ਜਿਹੜਾ ਫਿਊਲ ਇਹ ਕੈਰੀ ਕਰਦਾ।
जी। जी, एंड्योरेंस पैंतालीस डेज की है।
ਹੂੰ ਔਰ ਇਹਦੇ ਬਾਰੇ ਤੁਸੀਂ ਦੱਸੋਗੇ?
जी, ये है I N S तलवार, ये है फ्रिगेट क्लास। ये यूज़ होती है बेसिकली फॉर सर्विस और पेट्रोलिंग की। इसके अंदर मेन गन है जिसका नाम है ओ टी ओ मलेरा। इसके अंदर एट ब्रह्मोस मिसाइल्स हैं जो कि सरफेस टू सरफेस अटैक करती है और इसके अंदर एक फनल है जो एक्ट करती है एज अ क्या बोलते हैं, फ्यूज फ्यूम्स बाहर आ जाए एज एन एग्जॉस्ट। और इसके अंदर इसका हेलीकॉप्टर हंगार एक टाइम पे दो H A L Dhruv helicopters carry कर सकता है।
ਹੂੰ ਔਰ ਇਹ ਅ, ਸਿਰਫ ਡਿਫੈਂਸ ਦੇ ਲਈ ਯੂਜ਼ ਹੋਣ ਵਾਲੇ ਨੇ ਜਾਂ ਫਿਰ ਇਹਨਾਂ ਦੇ ਲਈ ਅ, ਜਿਹੜਾ ਅ, ਜਿਹੜਾ ਅ, ਜਿਹੜਾ ਕਹਿੰਦੇ ਕਿ ਕਮਰਸ਼ੀਅਲ ਯੂਜ਼ ਆ, ਉਹ ਵੀ ਹੋ ਸਕਦਾ ਗਾ?
That is it. जी, इंडियन एयरक्राफ्ट्स या इंडियन छोटी ऑयल टैंकर्स है या छोटे मोटे टैंक्स हैं, ये भी ये शिप्स कैरी करते हैं, प्लस ये वॉर्स भी करती हैं।
हम्म आपने एन सी सी कैसे चुना?
मैंने एन सी सी, मेरा पहले से एम था और अ, मेरे को जब पता चला कॉलेज के अंदर फॉर्म एनरोलमेंट फॉर्म आया था तो मैंने इंटरव्यू दिया, मेरा फिज़िकल हुआ और मेरा एग्ज़ाम भी क्लियर हो गया था, तो हो गया।
आप डिफेंस में जाना चाहते
नहीं, मैं थ्रू साइकोलॉजी डिफेंस में जाना चाहती हूँ, not really into defence.
हैं? Thanks.
Welcome.
ਤਾਂ ਇਹ ਅ, ਜਿਹੜੇ ਸਟੂਡੈਂਟ ਨੇ ਔਰ ਐਨਸੀਸੀ ਦੇ ਸਟੂਡੈਂਟ ਨੇ ਔਰ ਉਹ ਉਹਨਾਂ ਨੇ ਆਪਾਂ ਨੂੰ ਜਾਣਕਾਰੀ ਵੀ ਦਿੱਤੀ ਹੈ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ? ਅੱਛਾ,
कैडेट आदर्श जी।
ਐਨਸੀਸੀ ਤੋਂ ਤੁਸੀਂ?
हाँ जी, एनसीसी एयर विंग।
ਜੀ, ਅ, ਤੁਸੀਂ ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ ਜੀ।
जी, ये आरसी मॉडल है, रेडियो कंट्रोल, रेडियो नेविगेशन पे काम करता है। इसको हम रिमोट से कंट्रोल कर सकते हैं। फाइव किलोमीटर रेडियस तक उड़ता है।
बाकी जी एनसीसी एयर विंग में ये एक हॉबी है, इसे कैडेट्स की एयर माइंडेडनेस डेवलप करने के लिए करवाया जाता है कैडेट्स को। इसके थ्रू क्या है कि आप एविएशन के, सिविल एविएशन हो या डिफेंस एविएशन, उसके बेसिक प्रिंसिपल्स को जान सकते हो। तो काफ़ी अच्छी हॉबी है जी, काफ़ी टाइम टेकिंग है और पेशेंस के साथ होती है, पर एक अच्छी चीज़ है कि आप एनसीसी एयर विंग के थ्रू इसे सीख सकते हो।
ਔਰ ਇਹ ਜਸਟ ਮਾਡਲ ਨਹੀਂ ਹੈ, ਇਹ ਕੰਮ ਵੀ ਕਰਦਾ, ਵਰਕਿੰਗ ਹੈ?
हाँ जी, वर्किंग मॉडल है।
ਇਹ ਉੜਦਾ ਵੀ ਹੈ?
हाँ जी, उड़ता है जी।
ਅੱਛਾ, ਸਾਨੂੰ ਕਦੋਂ ਉਡਾ ਕੇ ਦਿਖਾਓਗੇ ਯਾਰ?
आप बताओ जी कब आपने देखना है, आपके लिए एक एरो मॉडलिंग शो करवा देंगे।
ਜੀ ਬਿਲਕੁਲ, ਦੇਖਾਂਗੇ ਅਸੀਂ ਉੜਦਾ ਵੀ, ਪਰ ਇਹ ਉੜਦਾ ਵੀ ਹੈ?
हाँ जी, उड़ता है जी, ज़रूर।
ਇਹ ਵੈਸੇ ਤਿਆਰ ਕੀਤਾ ਗਿਆ ਐਨਸੀਸੀ ਏਅਰ ਵਿੰਗ ਦੇ ਵੱਲੋਂ?
हाँ जी, कंपटीशन होता है वायुसैनिक कैंप में, उसमें ट्वेंटी फोर आवर्स के अंदर इसको बनाना होता है जी, और उसके बाद इसकी फ्लाइंग भी करनी होती है।
ਹੂੰ ਹੂੰ ਇਹ ਪੰਜ ਕਿਲੋਮੀਟਰ ਤੱਕ ਉੜਦਾ ਹੈ?
हाँ जी, इसका मतलब मैक्सिमम रेंज है, पर इसको उड़ाते नहीं पाँच किलोमीटर तक क्योंकि काफ़ी दूर हो जाता है।
ਹੂੰ हम्म कंट्रोल में शायद ना में हो जाए।
तो इस हाँ जी, तो इसको उतनी दूर तक उड़ा लेते हैं कि जहाँ तक हमको दिख रहा है।
पाँच किलोमीटर ऊपर चला जाता है?
हाँ जी, ऊपर आगे पीछे एक रेडियस है जी।
ऐ- एक रेडियस पाँच किलोमीटर का रेडियस ਹੂੰ ਔਰ ਇਹ ਫਿਊਲ ਕਿੰਨਾ ਕੰਜ਼ਿਊਮ ਕਰਦਾ ਹੈ?
हाँ जी, मैक्सिमम रेंज है। थ्री फिफ्टी एम एल जी।
ਡੀਜ਼ਲ ਪੈਟਰੋਲ ਹੈ ਇਹ?
मैथेनॉल जी।
ਮੈਥੇਨੋਲ ਤੇ ਹੀ ਚੱਲਦਾ ਇਹ ਵੀ?
हाँ जी, मैथेनॉल।
ਇਹ ਇਸ ਦਾ ਛੋਟਾ ਜਿਹਾ ਇੰਜਨ ਹੈ ਜੀ ਇੰਨਾ ਕੁ?
हाँ जी, सिंगल पिस्टन इंजन है, फोर स्ट्रोक है।
ਇਹ ਨਿੱਕਾ ਜਿਹਾ ਇੰਜਨ ਐਡਾ ਕੁ।
हाँ जी, seven point five C C engine है इसका।
ਸੱਤ ਪੁਆਇੰਟ ਪੰਜ ਸੀਸੀ?
हाँ जी।
ਮਤਲਬ ਬਾਈਕ ਦੇ ਇੰਜਨ ਤੋਂ ਥੋੜਾ ਜਿਹਾ ਹੀ ਘੱਟ ਹੈ। ਮਤਲਬ ਸੌ ਸੀਸੀ ਬਾਈਕ ਕਿੰਨੀ ਦੂਰ ਤੱਕ ਚੱਲਦੀ ਆ, ਕਿੰਨਾ ਵਜਨ ਵੀ ਖਿੱਚ ਲੈਂਦੀ ਆ ਨਾ, ਦੋ ਬੰਦੇ ਵੀ ਬੈਠ ਜਾਂਦੇ, weight ਵੀ ਕਿੰਨਾ ਖਿੱਚ ਲੈਂਦੀ ਆ।
हाँ जी, बिल्कुल जी।
ਮਤਲਬ ਉਹਦੇ ਬਰਾਬਰ ਦੀ ਪਾਵਰ ਹੈ।
हाँ जी, बिल्कुल जी।
ਜੀ। ਔਰ ਤੁਸੀਂ ਐਨਸੀਸੀ ਕਿੱਦਾਂ ਜੁਆਇਨ ਕੀਤਾ?
जी, एंथुसियाज्म था, वॉलंटियर थे हम कि डिफेंस के बारे में जानेंगे, बस जी ज्वाइन कर ली।
ਠੀਕ ਹੈ ਜੀ। ਤਾਂ ਇਹ ਅ, ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਮਾਡਲ ਨਹੀਂ ਹੈ, ਜਸਟ ਇੱਕ ਇਹ ਫਲਾਈਂਗ ਜੈਟ ਹੈ ਛੋਟਾ ਮਿਨੀ, ਔਰ ਇਹ ਅ, ਪਚੱਤਰ ਸੀਸੀ ਇੰਜਨ ਹੈ ਨਿੱਕਾ ਜਿਹਾ ਜਿਹੜਾ ਮੇਰੀ ਉਂਗਲਾਂ ਦੇ ਵਿੱਚ ਹੈ, ਪਚੱਤਰ ਸੀਸੀ ਹੈ ਤੇ ਪੰਜ ਕਿਲੋਮੀਟਰ ਦਾ ਰਾਉਂਡ ਹੈ ਇਹਦਾ, ਅੱਗੇ ਪਿੱਛੇ ਉੱਪਰ ਨੀਚੇ ਜਿਹੜਾ ਪੰਜ ਕਿਲੋਮੀਟਰ ਜਾ ਸਕਦਾ। ਇਹਦੇ ਬਾਰੇ ਵੀ ਸਾਨੂੰ ਜਾਣਕਾਰੀ ਦਿਓ।
जी, ये ओरिजिनल एयर ओरिजिनल एयरक्राफ्ट है जैगवार, उसका उसका रेप्लिका है जी, उसका ओरिजिनल मॉडल है, उससे ट्वेंटी सेवन टाइम्स छोटा है।
ਹੂੰ ਉਸ ਦਾ ਮਾਡਲ ਹੈ। ਹੂੰ ਹੂੰ
इसके थ्रू हम ओरिजिनल एयरक्राफ्ट की स्टडी कर सकते हैं।
हम्म ये स्टडी के लिए है?
हाँ जी।
जो एयरक्राफ्ट की स्टडीज करना चाहते हैं।
हाँ जी, बिल्कुल जी।
और ये वाले, ये भी रीजनल है ना?
हाँ जी, ये भी ओरिजिनल है, ये फ्लाइंग करता है, पर ये फ्लाई बाई वायर सिस्टम है जी। इसको इस स्टील वायर के थ्रू इसको कंट्रोल करते हैं।
हम्म
जितनी स्टील वायर की लेंथ होएगी उतना इस एयरक्राफ्ट का रेडियस है, ये आपके चारों ओर घूमेगा एक सर्कल में।
ਹੂੰ ਔਰ ਇਹਦਾ ਇੰਜਨ ਵੀ ਉਹ ਮੈਥਨੋਲ ਤੋਂ ਚੱਲਦਾ?
नहीं जी, इसका फ्यूल अलग होता है, कैरोसिन। हाँ जी, बिल्कुल जी।
ਕੈਰੋਸੀਨ ਤੋਂ ਚੱਲਦਾ? ਲਓ ਜੀ, ਕੈਰੋਸੀਨ ਮਿੱਟੀ ਦਾ ਤੇਲ ਜਿਹੜਾ ਜਿਹਨੂੰ ਪਿੰਡਾਂ 'ਚ ਕਹਿੰਦੇ ਆ ਜੀ, ਇਹ ਮਿੱਟੀ ਦੇ ਤੇਲ ਤੇ ਚੱਲਣ ਵਾਲਾ ਜਹਾਜ਼ ਆ। ਇਹਦਾ ਇੰਜਨ ਕਿੰਨੇ ਸੀਸੀ ਆ?
ਇਹਦਾ भी बराबर है जी, लेकिन उससे छोटा है थोड़ा।
ਉਹਦੇ ਤੋਂ ਛੋਟਾ ਥੋੜਾ ਜਿਹਾ। ਹੂੰ ਔਰ ਇਹ ਵਾਲਾ ਸਕਾਈ ਸੁਪਰ?
ये जी केवल प्रैक्टिस पर्पस है, इसमें कोई फ्यूल नहीं डलता, इलेक्ट्रिकल मॉडल है।
ਹੂੰ ਹੂੰ
साढ़े छः वोल्ट छः वोल्ट की इसमें बैटरी लग जाती है, उसके थ्रू ये फ्लाई करता है।
ਹੂੰ
इसकी रेंज काफ़ी कम है, पावर काफ़ी कम है, प्रैक्टिस के लिए इसको आप यूज़ करते हो।
ਜਸਟ ਇਹ ਲਰਨਿੰਗ ਦੇ ਲਈ ਆ। ਹੂੰ
जो कैडेट स्टार्ट करते हैं अपनी जर्नी एरो मॉडलिंग में, उनकी प्रैक्टिस इसके थ्रू कराई जाती है।
ਹੂੰ ਹੂੰ ਤਾਂ ਇਹ ਜਸਟ ਇੱਕ ਅ, ਜਿਹੜਾ ਲਰਨਿੰਗ ਆ ਉਹਦੇ ਲਈ ਆ ਕਿ ਜੇ ਕਿਸੇ ਨੇ ਕੁਝ ਸਿੱਖਣਾ ਤਾਂ ਸਿਰਫ ਮਤਲਬ ਉਹਦੇ ਲਈ ਜਿਹੜਾ ਸਿੱਖ ਸਕਦਾ ਤੇ ਅ, ਹੋਰ ਇਹਦੇ ਨਾਲ ਜ਼ਿਆਦਾ ਕੁਝ ਨਹੀਂ। ਤੇ ਇੱਧਰ ਦੇਖ ਦੇਖ ਸਕਦੇ ਹੋ, ਅਜੇ ਵੀ ਜਿਹੜੇ ਨੌਜਵਾਨ ਆ ਸਾਰੇ ਇਹ ਜਿਹੜੇ ਹਥਿਆਰ ਆ ਦੇਖਣ ਆ ਰਹੇ ਆ। ਪੰਜਾਬੀਆਂ ਦਾ ਵੈਸੇ ਹੀ ਹਥਿਆਰਾਂ ਨਾਲ ਖਾਸਾ ਜਿਹੜਾ ਅ, ਪਿਆਰ ਆ। ਪੰਜਾਬ ਦੇ ਵਿੱਚ ਇੱਕ ਵੈਪਨਸ ਦੀ ਰਿਪੋਰਟ ਛਪਦੀ ਹੈ ਤਾਂ ਉਹਦੇ ਵਿੱਚ ਜਿਹੜਾ ਅ, ਜਿਹੜੇ ਸਭ ਤੋਂ ਵੱਧ ਲਾਇਸੈਂਸ ਨੇ ਪੰਜਾਬ ਕੋਲੇ ਨੇ ਔਰ ਅ, ਪ- ਪੰਜਾਬੀਆਂ ਦਾ ਜਿਹੜਾ ਅ, ਖਾਸਾ ਹੈਗਾ। ਔਰ ਅ, ਜਿਹੜਾ ਵੈਪਨ ਦੇ ਬਾਰੇ ਗੱਲ ਚੱਲਦੀ ਹੈ ਕਿ ਵੈਪਨ ਦਾ ਸਹੀ ਇਸਤੇਮਾਲ ਹੋਵੇ ਤਾਂ ਉਹ ਕਿਤੇ ਮੱਚ ਬੈਟਰ ਹੈ। ਮੈਮ, ਤੁਸੀਂ ਬੈਠ ਸਕਦੇ ਹੋ ਜੀ। ਅ, ਸਤਿ ਸ਼੍ਰੀ ਅਕਾਲ ਜੀ। ਸਰ, ਆਪ- ਅ- ਆਪਣੇ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸਿਓ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਅ, ਮੈਂ doctor Jaskaran Singh Waraich, Chairperson, Department of Defence and National Security Studies, ਤੇ ਜਿਹੜਾ ਕਿ ਇਹ ਫੈਸਟ ਦਾ ਹੈਗਾ, ਅੱਜ ਦਾ ਫੈਸਟ ਹੈ ਕਵਚ ਰਣਨੀਤੀ ਦਾ ਰੰਗਮੰਚ, ਇਹ ਸਾਡੇ ਡਿਪਾਰਟਮੈਂਟ ਦਾ ਇਨੀਸ਼ੀਏਟਿਵ ਹੈ ਤੇ ਇਹ ਸਾਡਾ ਪਹਿਲਾ ਫੈਸਟ ਹੈ ਔਰ ਇਸ ਨੂੰ ਅਸੀਂ ਐਨੂਅਲ ਫੀਚਰ ਹਰ ਸਾਲ ਮਨਾਉਣ ਦਾ ਸੋਚ ਰਹੇ ਹਾਂ।
ਜੀ।
ਤੇ ਸਾਡੇ ਸਟੂਡੈਂਟਸ ਦਾ, ਸਾਡੇ ਰਿਸਰਚ ਸਕਾਲਰਸ ਦਾ, ਸਾਡੀ ਫੈਕਲਟੀ ਦਾ ਅ, ਜਿਹੜਾ ਇਨੀਸ਼ੀਏਟਿਵ ਹੈ ਤੇ ਜਿਸ ਦੇ ਵਿੱਚ ਇਹ ਅਸੀਂ ਵੈਪਨ ਡਿਸਪਲੇ ਆਰਮੀ ਕਮਾਂਡਰ ਨੂੰ, ਜਿਹੜੇ ਵੈਸਟਰਨ ਕਮਾਂਡ ਦੇ ਆਰਮੀ ਕਮਾਂਡਰ ਨੇ, ਉਹਨਾਂ ਨੂੰ ਰਿਕੁਐਸਟ ਕੀਤੀ ਸੀ, ਜਿਹਦੇ ਲਈ ਉਹਨਾਂ ਨੇ ਸਾਡਾ ਅਰੇਂਜਮੈਂਟ ਕਰਵਾਇਆ। ਤੋ ਬੇਸਿਕਲੀ ਆਈਡੀਆ ਇਹ ਸੀਗਾ ਕਿ ਇੱਕ ਤਾਂ ਜਿਹੜਾ ਹੈਗਾ ਜਿਹੜਾ ਸਟੂਡੈਂਟਸ ਨੇ, ਯੰਗ ਸਟੂਡੈਂਟਸ ਨੇ, ਯੰਗਸਟਰਸ ਨੇ, ਉਹਨਾਂ ਨੂੰ ਕਿਵੇਂ ਨਾ ਕਿਵੇਂ ਆਪਣੀ ਫੌਜਾਂ ਦੇ ਬਾਰੇ ਵੀ ਜਾਣੂ ਕਰਾਇਆ ਜਾਏ, ਉਹਨਾਂ ਦੀ ਇੰਟਰੈਕਸ਼ਨ ਹੋਵੇ ਤੇ ਆਫੀਸਰਸ ਨਾਲ ਇੰਟਰੈਕਸ਼ਨ ਹੋਵੇ, ਹੈ ਨਾ?
ਜੀ।
ਕਿਹੜੀ ਟੈਕਨੋਲੋਜੀ ਜਿਹੜੀ ਸਾਡੀ ਯੂਜ਼ ਹੋ ਰਹੀ ਹੈ, ਫੌਜ ਕਰ ਰਹੀ ਹੈ, ਉਹਦੇ ਬਾਰੇ ਬੱਚਿਆਂ ਨੂੰ ਅਵੇਅਰਨੈਸ ਕਰਾਈ ਜਾਵੇ। ਤੋ ਇਹਦਾ ਮੰਤਵ ਸੀਗਾ। ਦੂਸਰਾ ਸਾਡੇ ਸਬਜੈਕਟ ਦਾ ਜਿਹੜਾ ਹੈਗਾ Defence and National Security Studies, ਉਹਦੇ ਬਾਰੇ ਵੀ ਲੋਕਾਂ ਨੂੰ ਪਤਾ ਲੱਗੇ ਇਸ ਕਾਈਂਡ ਦੀ ਜਿਹੜੀ ਪੜ੍ਹਾਈ ਹੁੰਦੀ ਹੈ ਇੱਥੇ ਤੇ ਇਹ ਜ- ਹਾਂ।
ਬਿਲਕੁਲ ਬਿਲਕੁਲ ਸਰ, ਪੰਜਾਬੀ ਸਟੂਡੈਂਟਸ ਦੇ ਲਈ ਵੀ ਇੱਕ ਇੱਥੋਂ ਇੱਕ ਵਧੀਆ ਗੱਲ ਹੈ, ਸਰ ਦੇ ਨਾਲ ਅਸੀਂ ਕਰਾਂਗੇ। ਇੱਕ ਪ੍ਰਵਾਸ ਹੋ ਰਿਹਾ ਬੇ ਬਹੁਤ ਜ਼ਿਆਦੇ, ਪਰ ਸਰ ਪੰਜਾਬੀ ਸਟੂਡੈਂਟਸ ਖਾਸ ਤੌਰ ਤੇ ਕੈਨੇਡਾ, ਅਮਰੀਕਾ ਤੋਂ ਜਾ ਰਹੇ ਆ, ਪਰ ਮੈਂ ਸੁਣਿਆ ਡਿਫੈਂਸ ਸਟੱਡੀਜ਼ ਦੇ ਵਿੱਚ ਪੰਜਾਬ ਤੋਂ ਘੱਟ ਸਟੂਡੈਂਟ ਆਉਂਦੇ ਆ ਐਵਰੇਜ ਦੇ ਨਾਲੋਂ।
ਦੇਖੋ, ਉਹ ਐਵਰੇਜ ਯੂਨੀਵਰਸਿਟੀ ਦੇ ਲੈਵਲ ਤੇ ਹੀ ਹੈਗੀ ਹੈ। ਇਕੱਲਾ ਤੁਸੀਂ ਡਿਫੈਂਸ ਸਟੱਡੀਜ਼ ਨੂੰ ਕਹਿ ਦਿਓ ਨਹੀਂ, ਉਹ ਪੰਜਾਬ ਯੂਨੀਵਰਸਿਟੀ ਦੇ ਓਵਰਆਲ ਹੀ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਸਟੂਡੈਂਟ ਹੈ, ਓਵਰਆਲ ਪੈਨ ਇੰਡੀਆ ਦਾ ਸਟੂਡੈਂਟ ਆਉਂਦਾ ਹੈ ਇੱਥੇ। ਪੰਜਾਬ ਨੋ ਡਾਊਟ ਰਹਿੰਦਾ ਹੈ, ਪੰਜਾਬ ਦੇ ਸਟੂਡੈਂਟਸ ਆਉਂਦੇ ਹੈ ਮਤਲਬ, ਪਰ ਇੱਥੇ ਪੈਨ ਇੰਡੀਆ ਸਟੂਡੈਂਟ ਰਿਹਾ ਹਮੇਸ਼ਾ ਹੀ। ਇੱਥੇ ਨਾਰਥ ਈਸਟ ਤੋਂ ਸਟੂਡੈਂਟ ਨੇ, ਮਨੀਪੁਰ ਤੋਂ ਸਟੂਡੈਂਟ ਨੇ, ਤੇ ਹਿਮਾਚਲ ਪ੍ਰਦੇਸ਼ ਹੋ ਗਿਆ, ਉੱਤਰਾਖੰਡ ਹੋ ਗਿਆ, ਜੇ ਐਂਡ ਕੇ, ਸਾਰੇ ਦੇਸ਼ ਦੇ, ਪਾਰਟਿਕੂਲਰ ਨਾਰਥ ਇੰਡੀਆ ਤਾਂ ਹੈ ਹੀ ਹੈ ਨਾ।
ਸਾਰੇ ਦੇਸ਼ ਦੇ ਸਾਰੇ
ਨਾਰਥ ਇੰਡੀਆ, ਨਾਰਥ ਈਸਟ ਜਿਹੜਾ ਇਹ ਮੇਨ ਹੈ। ਤੇ ਉਹ ਇਸ ਕਰਕੇ ਇਕੱਲਾ ਡਿਪਾਰਟਮੈਂਟ ਨੂੰ ਨਹੀਂ ਕਹਿ ਸਕਦੇ ਵੀ ਪੰਜਾਬ ਦਾ ਸਟੂਡੈਂਟ ਘੱਟ ਹੈ, ਤੇ ਉਹ ਸਾਰੀ ਯੂਨੀਵਰਸਿਟੀ ਦਾ ਹੀ ਪੈਟਰਨ ਹੈ ਇਹ।
ਉਹ ਤਾਂ ਯੂਨੀਵਰਸਿਟੀ ਦੇ ਓਵਰ। ਪਰ ਤੁਹਾਡੇ ਡਿਪਾਰਟਮੈਂਟ 'ਚ ਮੌਕੇ ਕੀ ਨੇ? ਜੇ ਪੰਜਾਬੀ ਸਟੂਡੈਂਟ ਕੋਈ ਡਿਫੈਂਸ ਦੀ ਸਟੱਡੀਜ਼ ਕਰਨਾ ਚਾਹੁੰਦਾ, ਫਿਰ ਡਿਫੈਂਸ ਪੜ੍ਹ ਕੇ ਉਹਦੇ ਲਈ ਫੌ- ਅੱਗੇ ਕੀ ਮੌਕੇ ਨੇ ਉਹਦੀ ਪਲੇਸਮੈਂਟਸ ਦੇ ਲਈ?
ਦੇਖੋ, ਮੌਕੇ ਤੇ ਚਾਹੇ ਪੰਜਾਬੀ ਹੋਏ ਸਟੂਡੈਂਟ, ਚਾਹੇ ਕੋਈ ਹੋਵੇ, ਉਹ ਤਾਂ ਸੇਮ ਹੀ ਨੇ। ਮਤਲਬ ਆਪਾਂ ਪਾਰਟਿਕੂਲਰਲੀ ਪੰਜਾਬੀ ਤੇ ਨਹੀਂ ਕਹਿ ਸਕਦੇ ਵੀ ਇਹ ਸਟੂਡੈਂਟ ਪੰਜਾਬੀਆਂ ਲਈ ਹੀ ਮੌਕੇ ਨੇ, ਉਹ ਹਰ ਕੇ ਹੀ ਨੇ।
ਉਹ ਤਾਂ ਉਹ ਤਾਂ ਹਰ ਲਈ ਨੇ ਜੀ। ਪਰ ਅਸੀਂ ਮਤਲਬ ਪੰਜਾਬ 'ਚ ਚਾਹੁੰਦੇ ਆ ਕਿ ਜਿਹੜੇ ਬਹੁਤ ਸਾਰੇ ਪੰਜਾਬੀ ਫਿਕਰਮੰਦ ਨੇ ਕਿ ਯਾਰ ਜਨਰੇਸ਼ਨ ਹੈ ਜਿਹੜੀ, ਸਾਰਾ ਪੰਜਾਬ ਖਾਲੀ ਹੋ ਰਿਹਾ ਉਹਦੇ।
ਹਾਂ ਹਾਂ ਹਾਂ। ਦੇਖੋ, ਪੰਜਾਬ ਦਾ ਨਾਤਾ ਡਿਫੈਂਸ ਨਾਲ ਪੁਰਾਣਾ ਰਿਹਾ, ਬੀਇੰਗ ਏ ਫਰੰਟੀਅਰ ਸਟੇਟ।
ਬਾਰਡਰਿੰਗ ਸਟੇਟ ਹੈ, ਹੈ ਨਾ? ਹਮੇਸ਼ਾ ਤੋਂ ਹੀ ਇਹ ਇਹ ਜਿਹੜਾ ਮਿਲੀਟਰੀਲੀ ਹਿਸਟਰੀ 'ਚ ਵੀ ਦੇਖੋ, ਇਹ ਰੀਜਨ ਜਿਹੜਾ ਮਿਲੀਟਰੀਲੀ ਐਕਟਿਵ ਰਿਹਾ, ਮਿਲਟਰੀ ਦੀ ਵਿੱਚ ਪਾਰਟੀਸਪੇਸ਼ਨ ਕਾਫੀ ਜ਼ਿਆਦਾ ਹੈ, ਹੈ ਨਾ? ਫੌਜ ਦੇ ਵਿੱਚ ਜਨਰੇਸ਼ਨ ਟੂ ਜਨਰੇਸ਼ਨ ਸਰਵ ਕੀਤਾ ਹੈ, ਹੈ ਨਾ?
ਬਿਲਕੁਲ।
ਠੀਕ ਹੈ। ਤੇ ਉਸ ਕਰਕੇ ਪੰਜਾਬ ਦਾ ਜਿਹੜਾ ਨਾਤਾ ਹੈ ਇਹਦੇ ਨਾਲ, ਮਿਲਟਰੀ ਨਾਲ ਪੁਰਾਣਾ ਹੈ ਤੇ ਉਹ ਕੰਟੀਨਿਊ ਵੀ ਕਰ ਹੀ ਰਿਹਾ। ਥੋੜਾ ਬਹੁਤ ਸਕੇਲ ਉਹ ਘਟਿਆ ਹੈ ਜਿਹੜਾ ਉਹਨਾਂ ਦੀ ਪਾਰਟੀਸਪੇਸ਼ਨ, ਪਰ ਫਿਰ ਵੀ ਅੱਜ ਕੱਲ੍ਹ ਤੁਸੀਂ ਦੇਖੋ ਇੱਥੇ ਅਕੈਡਮੀਜ਼ ਐਸਟੈਬਲਿਸ਼ ਹੋਈਆਂ ਨੇ ਪ੍ਰਮੋਟ ਕਰਨ ਵਾਸਤੇ ਸਟੂਡੈਂਟ ਨੂੰ, ਉਹ ਆਪਣਾ ਕੈਰੀਅਰ ਬਣਾਉਣ ਫੌਜ ਦੇ ਵਿੱਚ।
ਹੂੰ
ਤੁਹਾਡੇ ਮੋਹਾਲੀ ਇੱਕ ਅਕੈਡਮੀ, ਦੋ ਅਕੈਡਮੀਜ਼ ਨੇ ਇਵਨ, ਹੈ ਨਾ?
ਹੂੰ ਬਿਲਕੁਲ ਜੀ।
ਤੇ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਹੈ, ਇੱਕ ਆਪਣੀ ਗਰਲਸ ਦੀ ਅਕੈਡਮੀ ਹੈ।
ਹਾਂਜੀ।
ਤੇ ਉਹ ਸਾਰੀਆਂ ਚੀਜ਼ਾਂ ਇਨੀਸ਼ੀਏਟਿਵਸ ਹੈਗੇ ਆ ਵੀ ਉਹ ਬੱਚਿਆਂ ਨੂੰ, ਸਾਡਾ ਵੀ ਇਹੀ ਮੰਤਵ ਹੈ ਵੀ ਜਿਹੜੇ ਇੱਥੇ ਸਟੂਡੈਂਟ ਯੰਗਸਟਰਸ ਨੇ, ਉਹਨਾਂ ਨੂੰ ਦਿਖਾਇਆ ਜਾਵੇ ਵੀ ਫੌਜ 'ਚ ਕਿੰਨੇ ਐਵਨਿਊਜ਼ ਹੈਗੇ ਆ ਔਰ ਜਿਹੜਾ ਬੱਚਾ ਕੈਪੇਬਲ ਹੈ ਉਹ ਫੌਜ 'ਚ ਨਿਕਲੇਗਾ ਔਰ ਬੜੀ ਅੱਛੀ ਸਟੈਂਡਰਡ ਲਾਈਫ ਔਰ ਉਹਨਾਂ ਨੂੰ ਇੱਕ ਓਪਰਚੁਨਿਟੀ ਮਿਲਦੀ ਹੈ ਨੇਸ਼ਨ ਨੂੰ ਸਰਵ ਕਰਨ ਦੀ।
ਹੂੰ ਹੂੰ
ਉਹ ਜਿਹੜੀ ਹੈ ਉਹ ਉਹ ਵੀ ਇੱਕ ਆਪਣੇ ਆਪ 'ਚ ਚੀਜ਼ ਹੈ। ਬਲਕਿ ਇੱਥੇ ਸਾਡੇ ਆਫੀਸਰ ਨੇ, ਜਿੱਦਾਂ ਸਾਡੇ ਡਿਪਾਰਟਮੈਂਟ 'ਚ ਅੱਸੀ ਪਲੱਸ ਅਫਸਰ ਨੇ ਜਿਹੜੇ ਸਟੱਡੀ ਲੀਵ ਤੇ ਆਏ ਹੋਏ ਨੇ, ਸਰਵਿੰਗ ਅਫਸਰ। ਹੁਣ ਉਹ ਸਾਰੇ ਇੱਥੇ ਇੰਟਰੈਕਟ ਕਰ ਰਹੇ ਨੇ, ਸਟੂਡੈਂਟਸ ਇੰਟਰੈਕਟ ਕਰ ਰਹੇ ਨੇ, ਉਹ ਸਭ ਨੂੰ ਮਤਲਬ ਇੱਕ ਆਫੀਸਰ ਇਨ ਯੂਨੀਫਾਰਮ ਦੇ ਨਾਲ ਇੱਕ ਇੰਟਰੈਕਸ਼ਨ ਕਰਨ ਦਾ ਮੌਕਾ ਮਿਲਦਾ, ਉਹ ਇੱਕ ਬੜੀ ਵੱਡੀ ਹੈ। ਬਟ ਬੱਚਿਆਂ 'ਚ ਅਸੀਂ ਖੁਸ਼ੀ ਵੇਖ ਸਕਦੇ ਹਾਂ ਵੀ ਉਹ ਜਿੰਨੀ ਉਹਨਾਂ ਨੂੰ ਖੁਸ਼ੀ ਅਫਸਰ ਨੂੰ ਮਿਲ ਕੇ ਮਿਲਦੀ, ਤੇ ਮੈਂ ਕਰੇਜ਼ ਹੈ ਉਹ।
ਬਿਲਕੁਲ। ਸਰ, ਇਹ ਅ, ਜਿਹੜੇ ਡਿਫੈਂਸ ਤੋਂ ਜਿਹੜੇ ਨੌਕਰੀ ਕਰ ਰਹੇ ਜਿਹੜੇ ਅ, ਤੁਹਾਡੇ ਕੋਲੇ ਜਵਾਨ ਆ, ਉਹ ਵੀ ਤੁਹਾਡੇ ਕੋਲੇ ਪੜ੍ਹਨ ਦੇ ਲਈ ਆਉਂਦੇ ਨੇ ਤੁਹਾਡੇ ਡਿਪਾਰਟਮੈਂਟ ਦੇ ਵਿੱਚ ਪੰਜਾਬ ਯੂਨੀਵਰਸਿਟੀ? ਬਹੁਤ ਘੱਟ, ਪੰਜਾਬ ਦੇ ਵੀ ਬਹੁਤ ਸਾਰੇ ਨੌਜਵਾਨ।
ਆਫੀਸਰ ਆਉਂਦੇ, ਆਫੀਸਰ ਆਉਂਦੇ ਆ।
ਅ, ਬ- ਹਾਂ, ਮੈਨੂੰ ਇਹ ਜ਼ਰੂਰ ਕਲੀਅਰ ਕਰੋ, ਮੈਨੂੰ ਕਲੀਅਰ ਨਹੀਂ ਹੈ ਕਿ ਆਫੀਸਰ ਸੀ ਸਿਰਫ ਲੀਵ ਤੇ ਆ ਸਕਦੇ ਨੇ ਜਾਂ ਆਮ ਸੋਲਜਰ ਹੈ ਕੋਈ, ਉਹ ਜੇ ਸਟੱਡੀ ਕਰਨਾ ਚਾਹੁੰਦਾ ਡਿਫੈਂਸ ਦੇ ਵਿੱਚ, ਥੋੜਾ ਅੱਗੇ ਕੰਟੀਨਿਊ ਕਰਨਾ ਚਾਹੁੰਦਾ ਤੇ ਉਹ ਆ ਸਕਦਾ ਕਿ ਨਹੀਂ ਆ ਸਕਦਾ, ਇਹਦੇ ਲਈ ਪੋਸੀਬਿਲਿਟੀ?
ਸਟੱਡੀ ਲੀਵ ਜਿਹੜੀ ਹੈ ਆਫੀਸਰ ਵਾਸਤੇ ਹੁੰਦੀ ਹੈ ਔਰ ਉਹ ਵੀ ਆਫੀਸਰ ਦੀ ਜਿਹੜੀ ਇੱਕ ਆਪਸ਼ਨ ਹੈ ਜਦੋਂ ਉਹਦਾ ਕੋਈ ਪਾਰਟਿਕੂਲਰ ਪੀਰੀਅਡ ਉਹਨੇ ਸਰਵ ਕਰ ਲਿਆ ਹੁੰਦਾ ਲੈਫਟੀਨੈਂਟ ਕਰਨਲ ਬਣਨ ਤੋਂ ਬਾਅਦ, ਫਿਰ ਉਸ ਤੋਂ ਬਾਅਦ ਉਹਦੀ ਤਿੰਨ ਸਾਲ ਦੀ ਸਰਵਿਸ ਵੀ ਹੋਣੀ ਚਾਹੀਦੀ ਹੈ ਪੈਂਡਿੰਗ।
ਹੂੰ
ਉਸ ਤੋਂ ਬਾਅਦ ਉਹਦੇ ਦੌਰਾਨ ਉਹਨੂੰ ਸਟੱਡੀ ਲੀਵ ਮਿਲਦੀ ਹੈ। ਬੇਸਿਕਲੀ ਉਹਨਾਂ ਦੀ ਕੈਰੀਅਰ ਪ੍ਰੋਗਰੈਸ਼ਨ ਵਾਸਤੇ, ਹੋਰ ਚੀਜ਼ਾਂ ਵਾਸਤੇ ਫੌਜ ਨੇ ਕੀ ਮਤਲਬ ਇੱਕ ਪ੍ਰੋਵੀਜ਼ਨ ਕੀਤੀ ਹੋਈ ਹੈ।
ਹੂੰ
ਤੇ ਉਹ ਮੇਰਾ ਖਿਆਲ ਉਹ ਸਾਡਾ department is one of the favourite ਜੋ ਚੰਡੀਗੜ੍ਹ ਦੇ ਵਿੱਚ ਵਿੱਚ ਆਉਂਦਾ ਹੈ, ਤੇ ਸਾਡੇ ਡਿਪਾਰਟਮੈਂਟ 'ਚ ਸਭ ਤੋਂ ਜ਼ਿਆਦਾ ਜਿਹੜਾ ਅਫਸਰ ਹੈ ਸਟੱਡੀ ਲੀਵ 'ਤੇ ਹੈਗਾ। ਜੇ ਤੁਸੀਂ ਬਾਕੀ ਹੋਰ ਯੂਨੀਵਰਸਿਟੀਆਂ ਆਲੇ ਦੁਆਲੇ ਦੀ ਦੇਖੋ, ਸਾਡੀ ਯੂਨੀਵਰਸਿਟੀ ਦੇ ਵਿੱਚ ਵੀ ਸਾਡਾ ਹੀ ਇੱਕ ਡਿਪਾਰਟਮੈਂਟ ਮੇਨ ਹੈ ਜਿੱਥੇ ਮੈਜੋਰਿਟੀ ਅਫਸਰ ਆਉਂਦੇ ਆ।
ਹੂੰ
ਤੇ ਉਹ ਡਿਪਾਰਟਮੈਂਟ ਦੇ ਵੀ ਲਈ ਵੀ ਬੜੇ ਫਾਇਦੇ ਦੀ ਗੱਲ ਹੈ, ਇੱਕ ਇੱਕ ਐਕਸਪੀਰੀਅੰਸ ਵਾਲੇ ਆਫੀਸਰ ਜਿਹੜੇ ਨੇ ਆਉਂਦੇ ਨੇ, ਸਟੂਡੈਂਟਸ ਦੂਸਰੇ ਵੀ ਇਕੱਠੇ ਕਲਾਸ 'ਚ ਬੈਠਦੇ ਨੇ, ਉਹਨਾਂ ਲਈ ਵੀ ਲਰਨਿੰਗ ਹੈ, ਬੋਥ ਵੇਜ਼ ਹੈ।
ਇੱਕ ਇਹ ਐਕਟੀਵਿਟੀ ਵੀ ਆ, ਜਿਸ ਤਰ੍ਹਾਂ ਦੂਸਰੀ ਐਕਟੀਵਿਟੀਜ਼ ਦੇ ਨਾਲ ਨਾਲ ਅ, ਜਿਹੜਾ ਇਹ ਐਕਟੀਵਿਟੀ ਖਾਸ ਤੌਰ ਤੇ ਡਿਪਾਰਟਮੈਂਟ ਜਦੋਂ ਕੋਈ ਆਪਣੇ ਦਾਇਰੇ ਦਾ ਕੰਮ ਕਰਦਾ, ਜੇ ਫਿਜ਼ੀਕਲ ਐਜੂਕੇਸ਼ਨ ਹੋ ਕੋਈ, ਜਦੋਂ ਸਪੋਰਟਸ ਦਾ ਕੋਈ ਕੈਂਪ ਲਗਾਉਣਗੇ ਜਾਂ ਟੂਰਨਾਮੈਂਟ ਹੋਏਗਾ, ਤਾਂ ਕਈ ਵਾਰ ਥਿਊਰੀ 'ਚ ਜ਼ਿਆਦਾ ਕਈ ਸਬਜੈਕਟਾਂ 'ਚ ਚਲੇ ਜਾਂਦੇ ਨੇ। ਅ, ਬਹੁਤ ਜਗ੍ਹਾ 'ਤੇ ਦੇਖਿਆ ਗਿਆ ਕਿ ਜਾਂ ਜਿਹੜੀ ਔਨਲਾਈਨ ਸਟੱਡੀ ਆ ਗਈ ਹੈ ਜਾਂ ਫਿਰ ਹੋਰ ਯੂਨੀਵਰਸਿਟੀ, ਪ੍ਰਾਈਵੇਟ ਯੂਨੀਵਰਸਿਟੀ, ਮੈਨੂੰ ਲੱਗਦਾ ਉਹਦੇ ਨਾਲ ਇਹ ਇਨੀਸ਼ੀਏਟਿਵ ਅੱਛਾ ਕਿ ਜਿਹੜਾ ਤੁਸੀਂ ਪੜ੍ਹਾ ਰਹੇ ਹੋ ਉਹ ਤੁਸੀਂ ਦਿਖਾ ਵੀ ਰਹੇ ਹੋ, ਉਹਦੇ ਨਾਲ ਕਨੈਕਟ ਵੀ ਹੋ ਹੋ ਰਿਹਾ।
ਦੇਖੋ, ਸ਼ਾਇਦ ਉਹ ਤੇ ਕਹਿਣਾ ਠੀਕ ਨਹੀਂ, ਮਤਲਬ ਕਿ ਅਸੀਂ ਪ੍ਰੈਕਟੀਕਲ ਤੇ ਇਹਦੇ 'ਚ ਕੁਛ ਹੈ ਨਹੀਂ ਐ ਸੱਚ, ਬਟ ਇਹਦੇ ਵਿੱਚ ਇਹ ਹੈ ਕਿ ਅਸੀਂ ਓਪਰਚੁਨਿਟੀ ਪ੍ਰੋਵਾਈਡ ਕਰ ਰਹੇ ਹਾਂ ਸਟੂਡੈਂਟਸ ਨੂੰ ਕਿ ਉਹ ਆਪਣੀ ਫੌਜਾਂ ਦੇ ਬਾਰੇ, ਆਪਣੀ ਆਰਮਡ ਫੋਰਸਿਸ ਦੇ ਬਾਰੇ ਜਾਣੂ ਹੋ ਸਕਣ। ਕਈਆਂ ਨੂੰ ਬੱਚਿਆਂ ਨੂੰ ਕੁਛ ਨਹੀਂ ਪਤਾ ਕਿੱਦਾਂ ਅਸੀਂ ਫੌਜ 'ਚ ਜਾਣਾ, ਜੇ ਜਾਣਾ ਵੀ ਚਾਹਣਗੇ ਜਾਂ ਕਈ ਬੱਚੇ ਇੱਥੇ ਦੇਖਣਗੇ ਤਾਂ ਉਹ ਡਿਸਾਈਡ ਕਰਨਗੇ ਵੀ ਹਾਂ, ਅਸੀਂ ਅਸੀਂ ਵੀ ਫੌਜ ਦੇ ਵਿੱਚ ਸਰਵ ਕਰ ਸਕਦੇ ਹਾਂ, ਅਸੀਂ ਵੀ ਅਫਸਰ ਬਣ ਸਕਦੇ ਹਾਂ ਫੌਜ ਦੇ ਵਿੱਚ ਅਤੇ ਦੇਸ਼ ਨੂੰ ਸਰਵ ਕਰ ਸਕਦੇ ਹਾਂ। ਅਤੇ ਉਹ ਇਸ ਕਰਕੇ ਇਹ ਇਹਦਾ ਮੋਟਿਵ ਇਹ ਹੈ, ਅਵੇਅਰਨੈਸ ਕਰਨੀ, ਲਿਆਉਣੀ। ਨੋ your army ਦਾ ਇੱਕ ਇਨੀਸ਼ੀਏਟਿਵ ਹੈ, ਹੈ ਨਾ, ਸਾਡੀ ਫੌਜਾਂ ਦਾ, ਉਹਦੇ ਤਹਿਤ ਔਰ ਜਾਗਰੂਕ ਕਰਨਾ ਲੋਕਾਂ ਨੂੰ, ਹੈ ਨਾ, ਫੌਜ ਤੇ ਕਨ- ਫੌਜ ਦਾ ਅਤੇ ਸਿਵਲੀਅਨ ਕਨੈਕਸ਼ਨ ਨੂੰ ਜੋੜਨ ਦਾ ਕੰਮ ਕੀਤਾ ਸੀ।
ਅੱਛਾ, ਇੱਕ ਬੌਂਡ ਬਣਾਉਣ ਦੀ ਕੋਸ਼ਿਸ਼।
ਹਾਂ, ਫੌਜ ਨੂੰ ਤੇ ਸਿਵਲੀਅਨ ਸਿਵਲ ਨੂੰ ਇਕੱਠਾ ਕਰਨ ਦਾ ਇਹ ਇਹ ਇਨੀਸ਼ੀਏਟਿਵ ਹੈ।
ਜੀ ਸਰ, ਆਖਰ ਦੇ ਵਿੱਚ ਇਹ ਦੱਸਿਓ ਕਿ ਅ, ਜੇ ਕੋਈ ਇੰਟਰਸਟਿਡ ਸਟੂਡੈਂਟ ਹੈ, ਜੋ ਦੇਖ ਰਿਹਾ ਹੈ ਕੋਈ, ਤਾਂ ਉਹਦੇ ਜੇ ਕੋਈ ਉਹ- ਉਹਦਾ ਐਡਮਿਸ਼ਨ ਲੈਣ ਦਾ ਤੁਹਾਡੇ ਡਿਪਾਰਟਮੈਂਟ ਦੇ ਵਿੱਚ ਜਿਹੜਾ ਅ, ਮਨ ਬਣਦਾ, ਤਾਂ ਤੁਹਾਡੇ ਕੋਲੇ ਅ, ਉਹਦੀਆਂ ਰਿਕੁਆਇਰਮੈਂਟਸ ਕੀ ਨੇ, ਕੀ ਫੁੱਲਫਿਲ ਹੋਣੀਆਂ ਚਾਹੀਦੀਆਂ ਨੇ?
ਸਾਡੇ ਮੈਰਿਟ ਬੇਸ ਤੇ ਹੁੰਦੀ ਹੈ admission, purely on the basis of graduation. ਜਿਹੜੀ ਗ੍ਰੈਜੂਏਸ਼ਨ ਉਹ ਚਾਹੇ ਉਹ ਕਿਸੇ ਵੀ ਡਿਸਪਲਿਨ 'ਚੋਂ ਕੀਤੀ ਹੋਵੇ, ਉਹ ਐਲੀਜੀਬਲ ਹੈ ਸਾਡੇ ਉਹਦੇ ਡਿਪਾਰਟਮੈਂਟ 'ਚ ਐਡਮਿਸ਼ਨ ਲੈਣ ਵਾਸਤੇ। ਸਾਡੇ ਕੋਲ ਸਾਇੰਸ ਬੈਕਗਰਾਉਂਡ ਦੇ ਬੜੇ ਬੱਚੇ ਨੇ, ਇੰਜੀਨੀਅਰਿੰਗ ਬੈਕਗਰਾਉਂਡ ਦੇ ਬੜੇ ਬੱਚੇ ਨੇ ਜਿਹੜੇ ਉੱਥੋਂ ਸ਼ਿਫਟ ਕਰਕੇ ਮਾਸਟਰਸ ਜਾਂਦੇ ਹੈ, ਔਰ ਉਹਨਾਂ 'ਚੋਂ ਐਸੇ ਵੀ ਬੱਚੇ ਨੇ ਜਿਨ੍ਹਾਂ ਨੇ ਪੀ ਐਚ ਡੀਆਂ ਵੀ ਕਰ ਲਈਆਂ ਨੇ। ਪਹਿਲੇ ਉਹਨਾਂ ਨੇ ਇੰਜੀਨੀਅਰਿੰਗ ਚੂਜ਼ ਕੀਤੀ ਜਾਂ ਸਾਇੰਸ ਚੂਜ਼ ਕੀਤੀ, ਲੇਕਿਨ ਉਹ ਸ਼ਿਫਟ ਕੀਤੇ ਔਰ ਬੜੇ ਸਕਸੈਸਫੁਲ ਵੀ ਹੋਏ ਇਹਦੇ ਵਿੱਚ। ਤੋ ਇਨ ਦਾ ਸੈਂਸ ਕਿ ਇਹ ਇਹ ਹਰ ਫੀਲਡ 'ਚੋਂ ਬੱਚਾ ਇੱਧਰ ਆ ਸਕਦਾ ਹੈ।
ਜੀ, ਧੰਨਵਾਦ ਜੀ ਸਰ।
ਹਾਂ, thank you, thank you.
ਤਾਂ ਅ, ਖਾਸ ਤੌਰ ਤੇ ਸਾਡਾ ਮਕਸਦ ਇਹ ਵੀ ਸੀਗਾ ਇਹ ਇਸ ਮੁਲਾਕਾਤ ਦਾ ਔਰ ਇਹ ਸਾਰਾ ਕੁਝ ਦਿਖਾਉਣ ਦਾ, ਜਿਹੜੇ ਸਟੂਡੈਂਟ ਨੇ ਪੰਜਾਬ ਦੇ ਆਰਟਸ ਪੜ੍ਹ ਰਹੇ ਨੇ, ਆਰਟਸ ਦੇ ਵਿੱਚ ਹੀ ਅੱਗੇ ਜਾਣਾ ਚਾਹੁੰਦੇ ਨੇ, ਪਰ ਆਰਟਸ ਦੇ ਵਿੱਚ ਅੱਗੇ ਜਾ ਕੇ ਕੁਝ ਮੌਕੇ ਉਹਨਾਂ ਨੂੰ ਨਜ਼ਰ ਨਹੀਂ ਆਉਂਦੇ, ਪਰ ਆਰਟਸ ਦੇ ਨਾਲ ਨਾਲ ਆਰਟਸ ਦੇ ਵਿੱਚ ਹੀ ਜਿਹੜੀਆਂ ਇਹੋ ਜਿਹੀਆਂ ਪੜ੍ਹਾਈਆਂ ਵੀ ਹੈਗੀਆਂ ਨੇ ਜਿਹੜੀਆਂ ਤੁਸੀਂ ਉਹ ਵੀ ਡਿਗਰੀਆਂ ਕਰ ਸਕਦੇ ਹੋ, ਜਿਸ ਤਰ੍ਹਾਂ ਨੈਸ਼ਨਲ ਸਿਕਿਉਰਿਟੀ ਤੇ ਡਿਫੈਂਸ ਦੀ ਇੱਕ ਸਟੱਡੀ ਹੈ, ਤਾਂ ਇਹ ਵੀ ਤੁਸੀਂ ਇਹਨਾਂ 'ਚ ਵੀ ਤੁਸੀਂ ਅੱਗੇ ਵਧ ਸਕਦੇ ਹੋ, ਇਹਨਾਂ ਦੇ ਵਿੱਚ ਵੀ ਤੁਹਾਡੇ ਲਈ ਖੁੱਲ੍ਹੇ ਮੌਕੇ ਨੇ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਗੁਰਦੀਪ, ਮੈਂ ਮਨਪ੍ਰੀਤ ਸਿੰਘ nirpakh post ਦੇ ਲਈ। ਧੰਨਵਾਦ।